ਗੁਰੂ ਖਾਲਸਾ ਜੀ ਅੱਜ ਕੋਈ ਸਾਈ ਚਾਰ ਤਗੇ ਦੇ ਦੇਣਨ ਤੇ ਉਸੇ ਵੇਲੇ ਸਿੱਖੀ ਕਿੱਧਰ ਗਈ ਤੇ ਕਿੱਧਰ ਪੱਗ ਗਈ ਇਦਾਂ ਹੀ ਨਾ ਪਿੱਛੇ ਜੇ ਖਬਰ ਆਈ ਸਾਰਾ ਪਿੰਡ ਹੀ ਸਾਈਆਂ ਦਾ ਬਣ ਗਿਆ ਸਿੱਖਾਂ ਦਾ ਪੈਸਿਆਂ ਦੇ ਬਦਲੇ ਪੈਸਿਆਂ ਬਦਲੇ ਸਾਈ ਬਣਾਏ ਪਰ ਸਿੱਖੀ ਗੁਰੂ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਛੀਸ ਲਏ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਹਮਤ ਸਿੰਘ ਭਾਈ ਮੋਹਕਮ ਸਿੰਘ ਭਾਈ ਸਾਬ ਸਿੰਘ ਜੀ ਨੇ ਛੀਸ ਧੜ ਦੇ ਨਾਲ ਲਗਵਾ ਕੇ ਸਤਿਗੁਰ ਮੇਰਾ ਮਾਰ ਜਵਾਲਾ ਲਗ ਕਰਾਇਆ ਛੀਸ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਲਓ ਸਿੱਖੋ ਅੱਜ ਤੋਂ ਬਾਅਦ ਤੁਹਾਨੂੰ ਮੈਂ ਆਪਣੀ ਪਾਤਸ਼ਾਹੀ ਦਿੰਦੀ ਪੰਜ ਛੀਸ ਦੇ ਕੇ ਸਿੱਖੀ ਆਈ ਇਹ ਸਿੱਖੀ ਐਵੇਂ ਨਹੀਂ ਆਈ ਅਰਦਾਸ ਪੜੋਗੇ ਅਰਦਾਸ ਦੇ ਵਿੱਚ ਗਰੰਥੀ ਸਿੰਘ ਕੀ ਕਹਿੰਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਭਾਈ ਮਣੀ ਸਿੰਘ ਗੋਪਰੀਆਂ ਲੋਹਾਈਆਂ ਭਾਈ ਤਾਰੂ ਸਿੰਘ ਚਰਖੜੀਆਂ ਦੇ ਜੜੇ ਬਾਬਾ ਸੁਬਾਜ ਸਿੰਘ ਬਾਬਾ ਸਵੇਕ ਸਿੰਘ ਬੱਚਿਆਂ ਦੇ ਟੁਕੜੇ ਕਰਾ ਕੇ ਜਿਨ੍ਹਾਂ ਮਾਈਆਂ ਨੇ ਗਲਾਂ ਝਾਰ ਪਵਾਏ ਵੇਖੋ ਤੁਹਾਡਾ ਨਿਆਣਾ ਹੋਵੇ ਉਹਦੇ ਟੁਕੜੇ ਕਰਕੇ ਗਲਾਂ ਝਾਰ ਪਾ ਦੇਣ ਜਿਨ੍ਹਾਂ ਮਾਈਆਂ ਨੇ ਬੱਚਿਆਂ ਨੂੰ ਨੇਚਿਆਂ ਤੇ ਟੰਗਾਇਆ ਜਿਨਾਂ ਸਿੰਘਾਂ ਦੀਆਂ ਪੁੱਠੀਆਂ ਖੱਲਾਂ ਲਵਾਈਆਂ ਸਰੀਰ ਤੋਂ ਖੱਲ ਲੈ ਜੇ ਸੋਚੋ ਖਾਂ ਭਾਈ ਸਦੀ ਦਾਸ ਭਾਈ ਦਿਆਲਾ ਜੀ ਭਾਈ ਮਤੀ ਦਾਸ ਜੀ ਉਪਲ ਦੀਆਂ ਦੇਗਾ ਜੇ ਬੈਠੇ ਰੂਹ ਦੇ ਵਿੱਚ ਲਪੇਟ ਕੇ ਸਾੜਦਾ ਸਿੱਖੀ ਆਵਣੀ ਆਈ ਸਿੱਖੀ ਸੀਸ ਦੇ ਕੇ ਆਈ ਗੁਰੂ ਕਾਲ사 ਜੀ ਫਣ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਦਿਨ ਚੜਿਆ ਤੇ ਪਹਿਲਾਂ ਤਾਂ ਕਈ ਕਮਾਂਟਲਾਂ ਦਾ ਕਮਾਂਟਲ ਬਾਲਣ ਪਾ ਕੇ ਲੋਹ ਨੂੰ ਲਾਲ ਸੁਹਾ ਕੀਤਾ ਜਿਹਦਾ ਲੋਹਾ ਵੇ ਲਾੜੀ ਕੀਤਾ ਵੇ ਲਾਲ ਲੋਹਾ ਕਿਉਂ ਸ਼ੀਦਾ ਦੇ ਸਰਦਾਰ ਕਹਿੰਦੇ ਆਪਾਂ ਗੁਰੂ ਅਰਜਨ ਦੇਵ ਸਾਹਿਬ ਜੀ ਕਿਉਂਕਿ ਸ਼ੀਦੀ ਦੀ ਜੜ ਗੁਰੂ ਅਰਜਨ ਦੇਵ ਸਾਹਿਬ ਨੇ ਲਾਈ ਆ ਅਸੀਂ ਜੜ ਲਾਈ ਜਿਹੜੀ ਵੱਡਾ ਦਰਖਤ ਬਣ ਗਈ ਭਾਵੇਂ ਬੰਦ-ਬੰਦ ਕੱਟੇ ਗਏ ਸਖੋਪੜੀਆਂ ਲਹਿ ਗਈਆਂ ਚਰਖੜੀਆਂ ਤੇ ਚੜ ਗਏ ਸੀ ਨਹੀਂ ਕੀਤੀ ਸ਼ੀਦਾ ਦੇ ਸਰਦਾਰ ਤਾਂ ਕਹਿੰਦੇ ਆ ਚੰਦੂ ਨੇ ਕਿਹਾ ਤੱਤੀ ਲੋ ਤੇ ਬੈਠੋ ਸਤਿਗੁਰਾਂ ਨੇ ਮੁਖ ਤੋਂ ਇਹ ਨਹੀਂ ਕਿਹਾ ਨਹੀਂ ਬਹਿਣਾ ਉਸੇ ਵੇਲੇ ਚੌਂਕੜਾ ਗੱਡ ਕੇ ਤੱਤੀ ਲੋ ਤੇ ਬੈਠ ਗਿਆ ਸਾਈਂ ਮੀਆਂ ਮੀਰ ਆਇਆ ਸਤਿਗੁਰੂ ਕੀ ਪਾਣਾ ਵਰਤੌਣ ਲੱਗੇ ਜੀ ਮਹਾਰਾਜ ਕਹਿੰਦੇ ਆਕਾਲ ਪੁਰਖ ਦਾ ਹੁਕਮ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾਲ ਕੋਈ ਹੁਕਮ ਮੰਨ ਰਿਆ ਆਕਾਲ ਪੁਰਖ ਦਾ ਸਾਈਂ ਕਹਿੰਦਾ ਮਹਾਰਾਜ ਹੁਕਮ ਕਰੋ ਇਹ ਕਾਉਂਡ ਹੁੰਦਾ ਤੁਹਾਨੂੰ ਤਤੀ ਤਵੀ ਤੇ ਭਾਉਣ ਵਾਲਾ ਇਹਦੀਆਂ ਕੁੱਲਾਂ ਗਰਗ ਕਰ ਦੂ ਤੁਹਾਡੇ ਸਾਹਮਣੇ ਮਹਾਰਾਜ ਕਹਿੰਦੇ ਨਹੀਂ ਸਾਈ ਜੀ ਅਜੇ ਸਮਾ ਨਹੀਂ ਆਇਆ ਇਹਨਾਂ ਦੀਆਂ ਜੜਾਂ ਪਟਣ ਦਾ ਸਮਾਵੇਗਾ ਜੜਾਂ ਪਟਾਂਗੇ ਇਹਨਾਂ ਦੀ ਗੁਰੂ ਖਾਲਸਾ ਜੀ ਮਹਾਰਾਜ ਤਤੀ ਤਵੀ ਤੋਂ ਹੁਣ ਕਈ ਤਾਂ ਕਹਿਣਗੇ ਕਿ ਜਦੋਂ ਤਤੀ ਲੋਹ ਦੇ ਸਾਧਗੁਰੂ ਬੈਠੇ ਲੋ ਠੰਡੀ ਹੋਗੀ ਸਤਿਗੁਰੂ ਕਹਿੰਦੇ ਕਰਾਮਾਤ ਤੈਰ ਦਾ ਨਾਮ ਕਰਾਮਾਤ ਸਿੱਖ ੜੀ ਵਖਾਉਂਦਾ ਸਿੱਖ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦਾ ਰੱਬਾ ਜੋ ਕਰਦਾ ਚੰਗਾ ਹੀ ਕਰੇਗਾ ਤਤੀ ਤਵੀ ਤੇ ਬੈਠੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਦਾ ਸਰੀਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਦੇ ਨੇ ਕਿ ਸਤਿਗੁਰਾਂ ਦੀ ਜਿਹੜੀ ਪੈਰ ਦੀ ਹੱਡੀ ਸੀ ਉਹਦੀ ਹੱਡੀ ਵਿਖਣ ਲੱਗ ਪਈ ਸੀ ਸਰੀਰ ਮਸਤਾਨਾ ਹੋਇਆ ਜਦਾਂ ਕੋਈ ਤੱਤੀ ਚੀਜ਼ ਲੱਗੇ ਤੇ ਫਲੂਆ ਜਾ ਬਣ ਜਾਂਦਾ ਗੁਰੂ ਖਾਲਸਾ ਜੀ ਮਸਤਾਨੇ ਸਰੀਰ ਹੋਏ ਸਾਰੇ ਸੱਚੇ ਪਾਤਸ਼ਾਹ ਮਹਾਰਾਜ ਦੇ ਉਬਲਦੀ ਦੇਗ ਦੇ ਵਿੱਚ ਉਹ ਬਾਲਿਆ ਜਖਮਾਂ ਤੇ ਨੂਰ ਛਿੜਕਿਆ ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੀ ਨਹੀਂ ਕੀਤੀ ਸ਼ਹੀਦੀ ਦਿੱਤੀ ਹੁਣ ਜਿਹੜੇ ਸਿੱਖ ਨਾਲ ਆਏ ਸਨ ਉਹ ਵਾਪਸ ਗਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਬਾਬਾ ਬਿਧੀ ਚੰਦ ਸਾਹਿਬ ਭਾਈ ਜੇਠਾ ਭਾਈ ਲਗਾ ਭਾਈ ਪ੍ਰਾਣਾ ਆਦਿਕ ਸਿੱਖ ਉਹਨਾਂ ਨੇ ਜਾ ਕਰਕੇ ਗੁਰੂ ਖਾਲਸਾ ਜੀ ਦੱਸਿਆ ਜਿਵੇਂ ਪਾਤਸ਼ਾਹ ਮਹਾਰਾਜ ਜੀ ਨੇ ਹੁਣ ਉਸ ਦਿਨ ਅੰਮ੍ਰਿਤਸਰ ਦੇ ਵਿੱਚ ਖਾਲਸਾ ਜੀ ਚੁਲਾਨੀ ਬਲਿਆ ਕਿਉਂਕਿ ਦੁਕਾਨਾਂ ਵਾਲੇ ਪ੍ਰੇਮ ਬੜਾ ਕਰਦੇ ਸੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਨਾਲ ਜਿਨੇ ਅੰਮ੍ਰਿਤਸਰ ਦੇ ਉਹਨਾਂ ਨੂੰ ਆਪਾਂ ਭਾਪੇ ਵੀ ਕਹਿ ਦਿੰਨੇ ਆ ਉਹ ਪ੍ਰੇਮ ਬੜਾ ਕਰਦੇ ਸੀ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੀ ਸਰਕਾਰ ਦੇ ਨਾਲ ਜਦੋਂ ਮਹਾਰਾਜ ਨੇ ਕਥਾ ਸੁਣਾਇਆ ਕਰਨੀ ਰਾਤ ਨੂੰ ਸਿੱਖਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਮਰਸਰ ਦੇ ਲੋਕਾਂ ਨੇ ਆਣ ਕੇ ਕਥਾ ਸੁਣੀ ਉਹਨਾਂ ਨੇ ਕਿਹਾ ਮਹਾਰਾਜ ਆਪਜੀ ਕਥਾ ਦੇ ਵਿੱਚ ਕਹਿੰਦੇ ਜੇ ਕਿ ਜਿਹੜਾ ਕਿਸੇ ਨਾਲ ਠੱਗੀ ਮਾਰ ਦਿੰਦਾ ਭਲਾ ਨਹੀਂ ਹੁੰਦਾ ਇਹ ਸਤਿਗੁਰੂ ਦੁਕਾਨਦਾਰੀ ਦੇ ਵਿੱਚ ਜੇ ਠੱਗੀ ਮਾਰੀਏ ਨੇ ਤਾਂ ਕੰਮ ਚੱਲਦਾ ਨਹੀਂ ਮਹਾਰਾਜ ਨੂੰ ਅਰਜਨ ਦੇਵ ਸਾਹਿਬ ਜੀ ਨੇ ਕਥਾ ਕਰਿਆ ਕਰਨੀ ਕਿ ਭਾਈ ਕਿਸੇ ਦੀ ਠੱਗੀ ਨਹੀਂ ਮਾਰਨੀ ਉਹ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਕਿ ਆਮਰਸਰ ਦੇ ਜਿੰਨੇ ਸਨ ਉਹਨਾਂ ਕਹਾ ਮਹਾਰਾਜ ਤੁਸੀਂ ਕਿਹਦੇ ਠੱਗੀ ਨਹੀਂ ਮਾਰਨੀ ਜਿੰਨਾ ਚਿਰ ਅਸੀਂ ਮਾਰਦੇ ਨਹੀਂ ਉਹਨਾਂ ਚਿਰ ਸਾਡੀ ਦੁਕਾਨ ਦਾ ਕਿਦਾਂ ਵਾਦਾ ਹੋ ਅਸੀਂ ਕਿਦਾਂ ਰਸਲ ਪਾਣੀ ਲਿਆਵਾਂਗੇ ਆਪਦਾ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਫਿਰ ਤੁਸੀਂ ਦੱਸਾਂ ਕੀ ਕਰਿਆ ਕਰਨਾ ਜਦੋਂ ਸ਼ਾਮਾਂ ਪਹਿਣ ਦੁਕਾਨ ਬੰਦ ਕਰੋਗੇ ਪਹਿਲਾਂ ਘਰੇ ਨਹੀਂ ਜਾਣਾ ਪਹਿਲਾਂ ਗੁਰੂ ਨਾਨਕ ਦੇ ਘਰ ਦਾ ਦਸਵੰਦ ਕੱਢਦਿਆ ਕਰਿਓ ਤੁਹਾਡਾ ਭਲਾ ਕਰਦਿਆ ਕਰਾਂਗੇ ਗੁਰੂ ਖਾਲਸਾ ਜੀ ਅੱਜ ਵੀ ਭਾਵੇਂ ਅੰਮ੍ਰਿਤਸਰ ਸਾਹਿਬ ਚਲੇ ਜਾਓ ਜਾ ਕੇ ਦੇਖ ਲਿਓ ਜਾਂ ਤਾਂ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਗੁਰਦਰਾ ਸਾਹਿਬ ਜਾਣਗੇ ਜਿੰਨੇ ਦੁਕਾਨਦਾਰ ਨੇ ਜਾਂ ਫਿਰ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਆਪਣਾ ਦਸਵੰਦ ਭੇਟ ਕਰਦੇ ਨੇ ਤੇ ਮਹਾਰਾਜ ਨਾਲ ਪ੍ਰੇਮ ਬਹੁਤ ਕਰਦੇ ਸੀ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਤਾਂ ਇਹ ਗੱਲ ਲਿਖੀ ਆ ਗੁਰੂ ਖਾਲਸਾ ਜੀ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਵੇਂ ਪਾਤਸ਼ਾਹ ਜੀ ਬਹੁਤ ਬਰਾਗ ਦੇ ਵਿੱਚ ਨੇ ਹੁਣ ਕੁਝ ਦਿਨ ਬਤੀਤ ਹੋਏ ਤੇ ਮਹਾਰਾਜ ਨੇ ਹੁਕਮ ਕੀਤਾ ਬਾਬਾ ਜੀ ਤਿਆਰੀ ਕਰੋ ਇੱਟਾਂ ਮਗਾਓ ਚੂਨਾ ਮਗਾਓ ਸਾਡਾ ਚਿੱਤ ਕਰਦਾ ਕੋਈ ਕਾਰਜ ਕਰੀਏ ਇੱਟਾਂ ਲਿਆਂ ਦੀਆਂ ਸਿੱਖਾਂ ਨੇ ਚੂਨਾ ਲਿਆਂਦਾ ਜਿਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਾਈ ਗੁਰੂ ਕਾਲਸਾ ਜੀ ਹੁਣ ਗੁਰੂ ਘਰ ਦੇ ਗ੍ਰੰਥੀ ਨੂੰ ਤਾਂ ਲੋਕ ਟੀਚਰਾਂ ਕਰਦੇ ਨੇ ਪਰ ਗ੍ਰੰਥੀ ਦੀ ਤਾਕਤ ਵੇਖਣੀ ਹੋਵੇ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਵੇਖੋ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿਸੇ ਰਾਜ ਨੇ ਹੱਥ ਲਵਾਇਓ ਬੁੱਢੇ ਆ ਗੁਰਦਾਸ ਬਣਾਇਓ ਕਿਸੇ ਮਿਸਤਰੀ ਦਾ ਜਾਂ ਕਿਸੇ ਰਾਜਨੀਤਿਕ ਬੰਦੇ ਦਾ ਹੱਥ ਨਹੀਂ ਲਵਾਇਆ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਾਈ ਗ੍ਰੰਥੀ ਦੀ ਪਾਵਰ ਬਾਬਾ ਬੁੱਢਾ ਸਾਹਿਬ ਨੇ ਦੱਸੀ ਹੈ ਗੁਰੂ ਖਾਲਸਾ ਜੀ ਪਹਿਲਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੂੰ ਥਾਪਿਆ ਗਿਆ ਮਹਾਰਾਜ ਗੁਰਦਾ ਘਰ ਦੀ ਉਤੇ ਬਿਰਾਜਮਾਨ ਹੋਏ ਨੇ ਬਾਬਾ ਬੁੱਢਾ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾ ਆਪਣਾ ਲਿਆ ਕਰਕੇ ਧਾਰਨ ਕਰਾਈਆਂ ਹੁਣ ਪਹਿਲਾ ਹੁਕਮਨਾਮਾ ਸਤਗੁਰੂ ਕੀ ਜਾਰੀ ਕਰਦੇ ਨੇ ਸਤਗੁਰਾਂ ਨੇ ਕਿਹਾ ਪੋਤੀ ਕਾਂ ਦਾ ਜਿਹੜਾ ਪਿਓ ਦਾ ਬਦਲਾ ਨਾ ਲਵੇ ਉਹ ਪੋਤੀ ਕਾਂ ਦਾ ਜਿਹੜਾ ਆਪਣੇ ਬਾਪੂ ਦਾ ਬਦਲਾ ਨਾ ਲਵੇ ਸਾਡੇ ਬਾਪੂ ਦੇ ਨਾਲ ਧੱਕਾ ਕੀਤਾ ਹੁਣ ਸਿੱਖਾਂ ਨੂੰ ਕਹਿਣਗੇ ਕਿਰਪਾਨਾਂ ਫੜੀਆਂ ਸਾਡੀ ਕਿਰਪਾਨ ਵੇਖ ਕੇ ਵੀ ਕਈ ਡਰ ਜਾਂਦੇ ਨੇ ਕਿ ਨੇ ਅੰਕਸ਼ਾਂ ਗੈਡੀਆਂ ਗੈਡੀਆਂ ਕਿਰਪਾਨਾਂ ਪਾਲੇ ਨੇ ਪਤਾ ਨਹੀਂ ਕਿਸੇ ਨੂੰ ਮਾਰ ਹੀ ਨਾ ਦੇਣਾ ਕਈਆਂ ਨੂੰ ਹੁੰਦਾ ਹੀ ਹੈ ਨਾ ਕਿ ਐਡੀਆਂ ਐਡੀਆਂ ਕਿਰਪਾਨਾਂ ਫੜੀਆਂ ਨੇ ਗੁਰੂ ਖਾਲਸਾ ਜੀ ਇਹ ਕਿਸੇ ਨੂੰ ਮਾਰਨ ਦੇ ਲਈ ਨਹੀਂ ਫੜੀਆਂ ਇਹ ਛੇਵੇਂ ਪਾਤਸ਼ਾਹ ਨੇ ਹੁਕਮ ਕੀਤਾ ਜੇ ਜ਼ੁਲਮ ਕਰਨਾ ਪਾਪ ਜ਼ੁਲਮ ਸਹਿਣਾ ਵੀ ਪਾਪ ਹੈ ਉਹ ਜਿੱਦਾਂ ਮਹਾਰਾਜ ਦਾ ਦੀਵਾਨ ਲਗਾ ਤੇ ਪੰਡਤ ਸ਼ਾਂਤੀ RAM ਆਇਆ ਸਤਿਗੁਰਾਂ ਦੇ ਕੋਲੇ ਉਹ ਆਣ ਕੇ ਜਦੋਂ ਮਹਾਰਾਜ ਨੇ ਵੇਖੇ ਸ਼ਸਤਰ ਬਸ਼ਤਰ ਧਾਰਨ ਕੀਤੇ ਆਣ ਕੇ ਕਹਿੰਦਾ ਸਤਿਗੁਰ ਜੀ ਤੁਹਾਡੇ ਵਾਪਤਾ ਵੈਗਰੂ ਵੈਗਰੂ ਕਰਦੇ ਰਹੇ ਤੁਸੀਂ ਸ਼ਸਤਰ ਫੜੇ ਨੇ ਤੁਸੀਂ ਕਹਿੰਦੇ ਜੇ ਜਿਹੜਾ ਜ਼ੁਲਮ ਕਰਦਾ ਵੜਦੇ ਹੋ ਗੁਰੂ ਨਾਨਕ ਸਾਹਿਬ ਨੇ ਤਾਂ ਨਾਮ ਜਪਣ ਦਾ ਉਪਦੇਸ਼ ਦਿੱਤਾ ਤੁਸੀਂ ਸ਼ਸਤਰ ਫੜਨਾ ਦੇ ਰਹੇ ਜੇ ਪਿੱਛੇ ਭਾਈ ਸਾਹਿਬ ਭਾਈ ਸੁਖਰਾ ਸਾਹਿਬ ਜੀ ਕਰਦੇ ਸੀ ਚੌਰ ਸਾਹਿਬ ਮਹਾਰਾਜ ਨੂੰ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੋ ਰਿਹਾ ਇਦਾਂ ਛਵੇਂ ਬਾਸ਼ਾ ਦੇਤੇ ਚੌਰ ਸਾਹਿਬ ਹੋਣਦਿਆ ਤੇ ਭਾਈ ਸੁਥਰਾ ਵਖਰੀਆਂ ਹੀ ਖੇਡਾਂ ਕਰਦਾ ਸੀ ਸਾਰਿਆਂ ਨਾਲ ਉਹਨੇ ਸ਼ਾਂਤੀ RAM ਨੂੰ ਜ਼ਬਾਨਾ ਗੱਡੀਆਂ ਪਿੱਛੇ ਚੌਰ ਸਾਹਿਬ ਕਰਦੇ ਉਹਨੇ ਉੱਤੇ ਆਪਦੇ શરીਰ ਦੇ ਭਕੂਤੀ ਲਾਈ ਸੀ ਸਵਾਹ ਮੜੀ ਹੋਈ ਸੀ ਭਾਈ ਸੁਥਰਾ ਨੂੰ ਜ਼ਬਾਨਾ ਕੱਢੇ ਚੌਰ ਸਾਹਿਬ ਦਾ ਮੁੱਠਾ ਕਰਕੇ ਐਂ ਵਿਖਾਵੇ ਉਹਨੂੰ ਪਹਿਲੀ ਵਾਰੀ ਵਿਖਾਇਆ ਚੁੱਪ ਕਰ ਗਿਆ ਦੂਜੀ ਵਾਰੀ ਵਿਖਾਇਆ ਚੁੱਪ ਕਰ ਗਿਆ ਤੀਜੀ ਵਾਰੀ ਵਿਖਾਇਆ ਉਹਦੇ ਝੋਲੇ 'ਚ ਚਿਮਟਾ ਕੱਢਿਆ ਤੇ ਭਾਈ ਸੁਖਰੇ ਸਾਹਿਬ ਨੂੰ ਕੁੱਟਣ ਲਈ ਤਿਆਰ ਹੋ ਗਿਆ ਪਿੱਛੇ ਲੱਗ ਗਿਆ ਭਾਈ ਸੁਖਰਾ ਸਾਹਿਬ ਦੇ ਛੇਵੇਂ ਪਾਤਸ਼ਾਹ ਕਹਿੰਦੇ ਕੀ ਹੋਇਆ ਪੰਡਤ ਜੀ ਕਹਿੰਦਾ ਮਹਾਰਾਜ ਤੁਹਾਡੇ ਸਿੱਖ ਕਿਹੋ ਜਿਹੇ ਨੇ ਅਸੀਂ ਤੁਹਾਡੇ ਦਰਸ਼ਨ ਕਰਨ ਆਏ ਆ ਕੋ ਸਾਨੂੰ ਜ਼ਬਾਨਾ ਕੱਢ ਦੇਣ ਮਹਾਰਾਜ ਕਹਿੰਦੇ ਉਹ ਭਾਈ ਸੁਖਰੇਆ ਖੜੋ ਜਾ ਕੋਈ ਨਹੀਂ ਓ ਭਾਈ ਸੁਖਰਾ ਸਾਹਿਬ ਖਲੋਗੇ ਤੇ ਮਹਾਰਾਜ ਕਹਿੰਦੇ ਸ਼ਾਂਤੀ RAM ਜੀ ਜ਼ਬਾਨਾ ਨਹੀਂ ਘਟਦੇ ਤੁਹਾਨੂੰ ਦੱਸਦੇ ਨੇ ਤੁਹਾਡਾ ਨਾਮ ਵੀ ਸ਼ਾਂਤੀ RAM ਹੈ ਤੇ ਉੱਤੇ ਬਪੂਦੀ ਵੀ ਤੁਸੀਂ ਠੰਡੀ ਮਲੀ ਹੈ ਇਹ ਅੰਦਰ ਆਗ ਬੜੀ ਹੈ ਹੁਣ ਵੇਖੋ ਤੁਹਾਡੀ ਸ਼ਾਂਤੀ ਕਿਦਾਂ ਕੰਮ ਕੀਤੀ ਹੈ ਜੇ ਸੁਧਰੇ ਨੇ ਦੋ ਕਰੀ ਜ਼ਬਾਨਾ ਘੱਡੀਆਂ ਸੀ ਤੁਸੀਂ ਝੋਲੇ ਚੋਂ ਚਿਮਟਾ ਕੱਢ ਲਿਆ ਤੇ ਸਾਡੇ ਬਾਪੂ ਨੇ ਤੰਦੀ ਤਵੀ ਤੇ ਭਾਇਆ ਸੀ ਨਾ ਕਿਰਪਾਨਾ ਫੜੀਏ ਅਸੀਂ ਨਾ ਬਦਲਾ ਲਈਏ ਤੈਨੂੰ ਤਾਂ ਤੇ ਜਬਾਨਾ ਹੀ ਗੱਡੀਆਂ ਦੇ ਚਿੰਟਾ ਕੱਢ ਕੇ ਮਾਰਨੋਂ ਦੁਰ ਪਿਆ ਅਸੀਂ ਨਾ ਬਦਲਾ ਲਈਏ ਸਰਕਾਰ ਦੇ ਕੋਲੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਕਿੰਨਾ ਚਿਰ ਚੰਦੂ ਦੀ ਨਾਕ ਦੇ ਵਿੱਚ ਨੱਥ ਪਾ ਕੇ ਕਿੱਟੇ ਰਿਆਂ ਨੂੰ ਲਾਹੌਰ ਦੀਆਂ ਗਲੀਆਂ 'ਚ ਵੀ ਫੇਰਦੇ ਸਰਕਾਰ ਤੋਂ ਬਦਲਾ ਨਹੀਂ ਪੂਰਾ ਹੁੰਦਾ ਸਾਡਾ ਹੁਕਮ ਕੀਤਾ ਸ਼ਸਤਰ ਲੈ ਕੇ ਆਓ ਤਿਆਰ ਪਰ ਤਿਆਰ ਹੋਵੋ ਗੁਰੂ ਕੇ ਸਿੱਖੋ ਕਿਰਪਾਨਾਂ ਲਿਓ ਢਾਲਾਂ ਲਿਓ ਬੰਦੂਕਾਂ ਲਿਓ ਜਵਾਨੀਆਂ ਭੇਟ ਕਰੋ ਛੇਵੇਂ ਪਾਤਸ਼ਾਹ ਦੇ ਵੇਲੇ ਸਿੱਖ ਆਪਣੀ ਜਵਾਨੀ ਭੇਟ ਕਰਦੇ ਸੀ ਕਿਉਂਕਿ ਹਿੰਦੂ ਧਰਮ ਦੇ ਉੱਤੇ ਮੁਸਲਮਾਨ ਜ਼ੁਲਮ ਕਰਦੇ ਸੀ ਹਿੰਦੂਆ ਨੇ ਸੋਚਿਆ ਮਰਨ ਦੇ ਨਾਲੋਂ ਸਰਕਾਰ ਦੇ ਹੱਥੋਂ ਵੀ ਮਰਨਾ ਹੈ ਛੇਵੇਂ ਪਾਤਸ਼ਾਹ ਦੀ ਫੌਜ ਦੇ ਵਿੱਚ ਭਰਤੀ ਹੋਣੇ ਜਾ ਕੇ ਗਰਦ ਦੇ ਨਾਲ ਮਰਾਂਗੇ ਅਣਖ ਦੇ ਨਾਲ ਮਰਾਂਗੇ ਕਿਉਂਕਿ ਖਾਲਸਾ ਜੀ ਬੇਗਰਦ ਦੇ ਨਾਲੋਂ ਅਣਖ ਨਾਲ ਜਿਉਣਾ ਚੰਗਾ ਹੈ ਉਹ ਮਰਦੀ ਕਹਦਾ ਜਿਹੜਾ ਬੇਗਰਦ ਦੇ ਵਿੱਚ ਜਿਉਵੇ ਅਣਖ ਨਾਲ ਜਿਉਣਾ ਗੁਰੂ ਖਾਲਸਾ ਜੀ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਇੱਕ ਪੰਡਤ ਇੱਕ ਜੌਹਰੀ ਹੀਰਾ ਲੈ ਕੇ ਆਇਆ ਬੜਾ ਸੋਹਣਾ ਬੜਾ ਮਹਿੰਗੇ ਮੁੱਲ ਦਾ ਮਹਾਰਾਜ ਨੂੰ ਲੋਕੀਂ ਸ਼ੈਤਰ ਲਿਆ ਕੇ ਸਤਿਗੁਰੂ ਬੜੀਆਂ ਖੁਸ਼ੀਆਂ ਕਰਦੇ ਉਹਨੇ ਸੋਚਿਆ ਮੈਂ ਬੜਾ ਕੀਮਤੀ ਹੀਰਾ ਬੜੇ ਮਹਿੰਗੇ ਮੁੱਲ ਦਾ ਲੈ ਕੇ ਆਇਆ ਮੇਰੇ ਤੇ ਵੀ ਸਤਿਗੁਰੂ ਖੁਸ਼ੀ ਕਰਨਗੇ ਉਹਨੇ ਹੀਰਾ ਵਿਖਾਇਆ ਜਾ ਕੇ ਮਹਾਰਾਜ ਨੂੰ ਤੇ ਸਤਿਗੁਰੂ ਕਹਿੰਦੇ ਜੌਹਰੀ ਸਾਹਿਬ ਜੀ ਹੀਰਾ ਤਾਂ ਤੁਹਾਡਾ ਚੰਗਾ ਪਰ ਸਾਡੇ ਪਸੰਦ ਨਹੀਂ ਆਇਆ ਸਾਨੂੰ ਤੁਹਾਡੀ ਪੇਟਾ ਪਰਵਾਹ ਨਹੀਂ ਹੋਈ ਮਨ ਚ ਬੜਾ ਦੁਖੀ ਹੋਇਆ ਇਨਾ ਮੈਂ ਐਡੇ ਮਹਿੰਗੇ ਮੁੰਲ ਦਾ ਹੀਰਾ ਲੈ ਕੇ ਆਇਆ ਛੇਵੇਂ ਪਾਤਸ਼ਾਹ ਦੇ ਲਈ ਸਤਿਗੁਰੂ ਕਹਿੰਦੇ ਸਾਨੂੰ ਸੋਨਾ ਨਹੀਂ ਲੱਗਦਾ ਉਹ ਬੜਾ ਦੁਖੀ ਹੋਇਆ ਤੇ ਵਾਪਸ ਚੱਲਿਆ ਅੰਮ੍ਰਿਤਸਰ ਨੂੰ ਆਪਦੇ ਨਗਰਾਂ। ਬਾਬਾ ਬਿਧੀ ਜਨ ਸਾਹਿਬ ਜੀ ਨੂੰ ਸਤਿਗੁਰਾਂ ਨੇ ਸੱਦਿਆ ਕਹਿੰਦੇ ਬਾਬਾ ਜੀ ਜਾਓ ਹੀਰਾ ਖੋ ਕੇ ਲੈ ਕੇ ਆਓ। ਸ਼੍ਰੀ ਸਾਹਿਬ ਰੱਖਿਓ ਧੌਣ ਦੇ ਉੱਤੇ ਤੇ ਗੋਡੇ ਥੱਲੇ ਲੈ ਲਿਓ ਤੇ ਹੀਰਾ ਖੋ ਕੇ ਲੈ ਕੇ ਆਉਣਾ ਐਦਾਂ ਕਰਨਾ ਹੈ ਯਾਨੀ ਕਿ ਡਰਾਗੇ ਲੈਉਣਾ ਸ੍ਰੀ ਸਾਹਿਬ ਧੌਣ ਤੇ ਰੱਖਣੀ ਆ ਗੋਡੇ ਥੱਲੇ ਲੈ ਕੇ ਖੋਗੇ ਲਿਉਣਾ ਬਾਬਾ ਬਿਧੀ ਚੰਦ ਸਾਹਿਬ ਗਏ ਤੇ ਧੌਣ ਤੇ ਸ੍ਰੀ ਸਾਹਿਬ ਰੱਖੀ ਗੋਡੇ ਥੱਲੇ ਲੈ ਕੇ ਕਹਿੰਦੇ ਲਿਆਈ ਰਾ ਹੀਰਾ ਕੋਲਿਆ ਮਹਾਰਾਜ ਕੋਲੇ ਪਹੁੰਚ ਕੇ ਬਾਬਾ ਜੀ ਉਹ ਪਿੱਛੇ ਜੋਰੀ ਵੀ ਪਿੱਛੇ ਪਿੱਛੇ ਤੁਰੇ ਆਵੇ ਕਹਿੰਦਾ ਮਹਾਰਾਜ ਤੁਹਾਡੇ ਸਿੱਖ ਤਾਂ ਵੇਖ ਲੋ ਰਾਹ ਜਾਂਦੇ ਨੇ ਲੁੱਟਦੇ ਨੇ ਮਹਾਰਾਜ ਕਹਿੰਦੇ ਲੁੱਟਦੇ ਆ ਨਹੀਂ ਤੈਨੂੰ ਦੱਸਿਆ ਜਿੱਥੇ ਤੇਰਾ ਹੀਰਾ ਨਹੀਂ ਕੰਮ ਹੋਇਆ ਉਥੇ ਬਾਬੇ ਬਿਧੀ ਚੰਦ ਦਾ ਗੋਡਾ ਕੰਮ ਆ ਗਿਆ ਹੁੰਦਾ ਕੋਈ ਸ਼ਸਤਰਾਂ ਕੋ ਵਾਰ ਕਰਦਾ ਬਾਬੇ ਬਿਧੀ ਚੰਦ ਸਾਹਿਬ ਨੂੰ ਵੀ ਸ੍ਰੀ ਸਾਹਿਬ ਵਿਖਾਉਂਦਾ ਆ ਥੋੜੇ ਦਿਨ ਹੋਏ ਦੁੱਬਲੀ ਸਾਡਾ ਉਥੇ ਦਾਲਪੰਦ ਦਾ ਪੜਾ ਲੱਗਾ ਤੇ ਉਥੋਂ ਦਾ ਆੜਤੀਆ ਗੁਰੂ ਖਾਲਸਾ ਜੀ ਉਹਦੇ ਨਾਲੇ ਪੈਸੇ ਵੀ ਖੋ ਕੇ ਲੈ ਗਏ ਨਾਲੇ ਮੋਟਰਸਾਈਕਲ ਵੀ ਖੋ ਕੇ ਲੈ ਗਏ ਨਾਲੇ ਗੋਲੀ ਮਾਰ ਕੇ ਨਗਾਤਾ ਜੇ ਕੋਈ ਉਹਦੇ ਕੋਲ ਵੀ ਸ਼ਸਤਰ ਬਸਤਨ ਹੁੰਦਾ ਕੋ ਵਿਖਾਉਂਦਾ ਗੁਰੂ ਖਾਲਸਾ ਜੀ ਛੇਵੇਂ ਪਾਸ਼ਾ ਦੇ ਹੁਕਮ ਹੈ ਭਾਈ ਸਿਖਾਣੇ ਤਿਆਰ ਪਰ ਤਿਆਰ ਰਹਿਣਾ ਸ਼ਸਤਰਾਂ ਦੇ ਨਾਲ ਚਾਰ ਜੰਗਾਂ ਕੀਤੀਆਂ ਪਹਿਲੀ ਸ੍ਰੀ ਅਮਰਸਰ ਹਰਗੋਬਿੰਦਪੁਰ ਸਾਹਿਬ ਤੀਸਰੀ ਮਹਾਰਾਜ ਚੌਥੀ ਸ੍ਰੀ ਕਰਤਾਰਪੁਰ ਸਾਹਿਬ ਗੁਰੂ ਖਾਲਸਾ ਜੀ ਗੁਰੂ ਅਰਜਨ ਦੇਵ ਸਾਹਿਬ ਦੇ ਬਜਲ ਪੂਰੇ ਕੀਤੇ ਗੰਗਾ ਜੀ ਤੁਹਾਡੇ ਪੁੱਤ ਦੇ ਨਾਮ ਤੋਂ ਹਿੰਦੁਸਤਾਨ ਦੀ ਸਰਕਾਰ थर-थर ਕੰਬਿਆ ਕਰੇਗੀ ਉਹੀ ਸ਼ਾਹਜਹਾਨ ਸਾਧਗਰਾਂ ਦੇ ਚਰਨੀ ਪੈਂਦਾ ਰਿਆ ਜਦੋਂ ਮਹਾਰਾਜ ਕੀਰਤਪੁਰ ਸਾਹਿਬ ਗਾਇ ਕੀਰਤਪੁਰ ਵਾਲ ਨੂੰ ਮੂੰਹ ਕਰਕੇ ਸ਼ਾਹਜਹਾਨ ਨੇ ਮੱਥਾ ਟੇਕਿਆ ਗੁਰੂ ਹਰਗੋਬਿੰਦ ਸਾਹਿਬ ਜੀ ਕੀ ਗੁਰੂ ਖਾਲਸਾ ਜੀ ਕਹਿਣ ਤੋਂ ਭਾਵ ਇਹ ਅੱਜ ਤੋਂ ਨਹੀਂ ਸ਼ੁਰੂ ਤੋਂ ਆਦ ਕਾਲ ਤੋਂ ਹੀ ਗੁਰੂ ਕੇ ਸਿੱਖਾਂ ਦੇ ਨਾਲ ਸਰਕਾਰ ਦੀ ਲਗਦੀ ਆਈ ਹੈ 1757 ਦਾ ਸਮਾਗਮ ਆ ਗਿਆ ਹਰਮੰਦਰ ਸਾਹਿਬ ਦੀ ਤਾਂ ਬੇਦਬੀ ਜਦੋਂ ਜਦੋਂ ਵੀ ਕਿਸੇ ਨੇ ਚਾਹਿਆ ਹਰਮੰਦਰ ਸਾਹਿਬ ਦੀ ਬੇਦਬੀ ਕਰਨੀ ਸਿੱਖਾਂ ਨੇ ਨਹੀਂ ਜਰੀ ਬਾਬਾ ਅਦੀਪ ਸਿੰਘ ਜੀ ਸ਼ਹੀਦ ਤਰਨਾ ਦਲ ਮਿਲਣ ਸੀਦਾ ਬਾਬਾ ਬਕਾਲਾ ਸਾਹਿਬ ਦੇ ਪਹਿਲੇ ਜਹੇਦਾਰ ਸਹਬਾਨ 1757 ਦੇ ਵਿੱਚ ਅੱਜ ਬਾਬੇ ਸੰਤੋਖ ਸਿੰਘ ਦੇ ਵੀ ਜੋੜ ਮੇਲੇ ਨੇ ਜਿਨ੍ਹਾਂ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਜਦੋਂ ਰਮੰਦਰ ਸਾਹਿਬ ਜੀ ਦੀ ਗੈਰਬੀ ਕਰਦਾ ਸੀ ਬਦਾਲੀ ਉਦੋਂ ਡੱਟ ਕੇ ਲੜੇ ਨੇ ਤਰਨੇ ਦਲ ਦੇ ਜੈਦਾਰ ਬਾਬਾ ਦੀਪ ਸਿੰਘ ਸਾਹਿਬ ਜੀ